ਨਾਲ।
ਅੱਛਾ, ਤਾਰਾਂ ਤੂਰਾਂ ਤੂੰ ਪਾਉਂਦਾ ਪਿਆ ਵਾ?
ਹਾਂ।
ਇਹ ਤੇਰਾ ਕੰਮ ਆ?
ਉਹ ਦਫ਼ਤਰ 'ਚ ਇੱਥੇ ਕੰਮ ਕਰਨ ਹੀ ਆਉਂਦਾ ਆ, ਕੰਮ ਹੀ ਭੇਜਿਆ ਉਹਨੂੰ।
ਦੇਖਾਂ, ਮੁੰਡੇ ਨੂੰ ਦੋ ਵਾਰੀ ਫੋਨ ਕਰਤਾ, ਹਾਲੇ ਤੱਕ ਨਹੀਂ ਆਇਆ। ਪਤਾ ਨਹੀਂ ਕਿੰਨਾ ਟਾਈਮ ਹੋ ਗਿਆ, 4 ਵੱਜਣ ਨੂੰ ਆਏ ਆ। ਦੱਸ ਕਰਕੇ ਦੇਖਾਂ ਫੋਨ, ਆਇਆ ਕਿਉਂ ਨਹੀਂ ਹੈ। ਹਾਂ ਜੋਤ।
ਹਾਂਜੀ ਮੰਮਾ।
ਪੁੱਤਰ, ਆਇਆ ਨਹੀਂ ਰੋਟੀ ਖਾਣ? 4 ਵਜੇ ਤੋਂ।
ਯਾਰ ਆ ਜਾਨਾ ਯਾਰ।
ਪੁੱਤ, ਬੋਲਦਾ ਕਿਵੇਂ? ਮੈਂ ਤਾਂ ਕਿਹਾ 4 ਵਜੇ ਤੋਂ ਉੱਪਰ ਹੋ ਗਏ ਆ।
ਹੋਰ ਮੈਂ ਕਿੱਦਾਂ ਬੋਲਾਂ ਯਾਰ, ਪਾਪਾ ਨੇ ਲੇਬਰ ਵਾਲਾ ਤਾਂ ਬਣਾਇਆ ਪਿਆ ਮੈਨੂੰ।
ਵੇਖ। ਲੇਬਰ ਵਾਲਾ? ਕਿਉਂ, ਕੀ ਗੱਲ ਹੋ ਗਈ ਪੁੱਤਰ?
ਹੋਰ ਕੀ ਕਹਿਣਾ ਮੈਂ ਹੁਣ? ਪਹਿਲਾਂ ਭੇਜਤਾ ਜੀ ਇੱਥੇ ਤਾਰਾਂ ਪਾਇਆ ਕੈਮਰੇ ਦੀਆਂ, ਹੁਣ ਮੈਂ ਉੱਥੇ ਅਜੇ ਕੰਮ ਮੁੱਕਿਆ ਹੀ ਹੈ ਨਹੀਂ, ਤਾਰਾਂ ਪਾਉਣਾ ਪਿਆ ਵਾ।
ਲੈ।
ਤੇ ਨਾਲ ਹੀ ਦੂਜੀ ਲੋਕੇਸ਼ਨ ਭੇਜਤੀ। ਇੱਕ ਕੰਮ ਮੁੱਕਦਾ ਨਹੀਂ, ਨਾਲ ਹੀ ਦੂਜਾ ਭੇਜ ਦਿੰਦੇ ਆ। ਆਪ ਤਾਂ ਮਹਾਰਾਜ ਏਸੀ 'ਚ ਬੈਠੇ ਨੇ ਆਰਾਮ ਨਾਲ।
ਅੱਛਾ, ਤਾਰਾਂ ਤੂਰਾਂ ਤੂੰ ਪਾਉਂਦਾ ਪਿਆ ਵਾ?
ਹਾਂ।
ਇਹ ਤੇਰਾ ਕੰਮ ਆ?
ਕੀ ਸਮਝਾਵੇ ਇਹਨਾਂ ਨੂੰ ਹੁਣ ਕੋਈ।
ਮੈਂ ਕਿੰਨੀ ਵਾਰੀ ਕਿਹਾ ਵੀ ਐਡਮਿਸ਼ਨ ਕਰਾ ਆ, ਲੇਬਰ ਵਾਲੇ ਪਾਸੇ ਲਾ ਛੱਡਿਆ ਮੁੰਡੇ ਨੂੰ। ਪਤਾ ਨਹੀਂ ਇਹਨਾਂ ਨੂੰ ਕਦੋਂ ਸਮਝ ਆਉਣੀ ਆ। ਚੱਲ ਤੂੰ ਲੈ ਦੱਸ, ਹੁਣ ਕੱਟ ਗਿਆ।
ਚੱਲ ਯਾਰ ਮੈਂ ਕਰਦਾ ਯਾਰ, ਬਾਏ।
ਲੇਬਰ ਵਾਲੇ ਪਾਸੇ ਕਰਾਂ, ਗੋਲਡੀ ਨੂੰ ਫੋਨ ਕਰਦੀ ਆ ਜਰਾ। ਹੈਲੋ, ਹਾਂਜੀ ਸਰਦਾਰ ਜੀ, ਕਿੱਥੇ ਹੋ? ਆਫਿਸ? ਅੱਛਾ, ਆਪ ਤੁਸੀਂ ਉੱਥੇ ਬੈਠੇ ਹੋ ਤੇ ਮੁੰਡਾ ਕਿੱਥੇ ਆ? ਅੱਛਾ, ਤਾਰਾਂ ਪਾਉਣ ਗਿਆ ਆ, ਲੇਬਰ ਕਰਨ ਗਿਆ। ਨਹੀਂ, ਲੇਬਰ ਦਾ ਮਤਲਬ ਤਾਂ ਇਹੀ ਹੋ ਗਿਆ ਨਾ, ਮੁੰਡੇ ਨੂੰ ਉੱਥੇ ਕੰਮ ਕਰਾਉਣ ਦੇ ਤੁਸੀਂ ਐਡੀ ਧੁੱਪੇ। ਉਹ ਹਾਲੇ ਤੱਕ ਰੋਟੀ ਖਾਣ ਨਹੀਂ ਆਇਆ। ਮੈਂ ਉਹਨੂੰ ਫੋਨ ਕੀਤਾ, ਕਲਪਿਆ ਪਿਆ ਸੀ ਵਿਚਾਰਾ। ਉਹਦੀ ਉਮਰ ਆ ਕੰਮ ਕਰਨ ਦੀ? ਤੁਸੀਂ ਉੱਥੇ ਬੈਠੋ, ਆਫਿਸ 'ਚ ਹੀ ਹੋ ਨਾ, ਏਸੀ 'ਚ ਬੈਠੇ ਹੋਣੇ ਆ। ਮੈਂ ਆਉਣੀ ਉੱਥੇ, ਰੁਕੋ ਉੱਥੇ, ਜਾਇਓ ਨਾ ਕਿਤੇ। ਜਰਾ ਮੈਂ ਦੇਖਦੀ ਆ ਜਰਾ, ਹੁਣੇ ਜਾ ਕੇ ਵੇਖਦੀ ਆ। ਚਾਬੀ ਚੱਕਾਂ, ਦੇਖ ਕੇ ਆਈ ਜਰਾ ਹੈ, ਲੇਬਰ ਦਾ ਕੰਮ ਕਰਾ ਤਾ। ਦੱਸਦੀ ਹਾਂ ਮੈਂ ਇਹਨੂੰ। ਵਾਹ ਸਰਦਾਰ ਜੀ, ਕਿਆ ਬਾਤਾਂ! ਆਪਾਂ ਕਿਵੇਂ ਏਸੀ 'ਚ ਬੈਠੇ ਆ। ਲੈ, LED ਵੀ ਚੱਲਦੀ ਆ, ਮੌਜਾਂ ਕੁਰਸੀ ਤੇ ਬਹਿ ਕੇ ਤਾਂ। ਮੁੰਡਾ ਕਿੱਥੇ ਗਿਆ? ਕਿੱਥੇ ਗਿਆ ਮੁੰਡਾ?
ਮੁੰਡਾ ਜੇ ਇੱਥੇ ਆਇਆ, ਕੰਮ ਕਰਨ ਹੀ ਗਿਆ, ਤੂੰ ਬਹਿ ਤਾਂ ਜਾ ਪਹਿਲਾਂ।
ਬਹਿ ਜਾਨੀ ਆ, ਬਹਿ ਗਈ। ਦੱਸੋ, ਮੁੰਡਾ ਕਿਹੜੇ ਕੰਮ ਭੇਜਿਆ?
ਉਹ ਦਫ਼ਤਰ 'ਚ ਇੱਥੇ ਕੰਮ ਕਰਨ ਹੀ ਆਉਂਦਾ ਆ, ਕੰਮ ਹੀ ਭੇਜਿਆ ਉਹਨੂੰ। ਹੋਰ ਤੈਨੂੰ ਮੈਂ ਕੀ ਦੱਸਾਂ?
ਤੁਸੀਂ ਕੀ ਦੱਸੋਗੇ? ਮੈਂ ਦੱਸਦੀ ਆ ਵੀ ਕਿਹੜੇ ਕੰਮ ਕਰਨ ਗਿਆ ਉਹ। ਕੈਮਰਿਆਂ ਦੀਆਂ ਤਾਰਾਂ ਪਾਉਣ ਗਿਆ, ਉਹ ਵੀ ਧੁੱਪੇ ਪੌੜੀ ਤੇ ਚੜ੍ਹ ਕੇ। ਸਿੱਧਾ ਕਹੋ ਨਾ, ਲੇਬਰ ਕਰਾਉਣ ਡਿਆ ਮੈਂ ਉਹਦੇ ਕੋਲੋਂ, ਮੁੰਡੇ ਕੋਲੋਂ।
ਉਹ ਮੇਰੀ ਗੱਲ ਤਾਂ ਸੁਣ।
ਨਾ ਕੀ ਸੁਣਾ? ਮੈਂ ਮੁੰਡੇ ਨੂੰ ਬਾਹਰ ਭੇਜਣਾ ਸੀ। ਕਿੰਨੇ ਸੁਪਨੇ ਵੇਖੇ ਸੀ ਮੈਂ ਵੀ ਮੁੰਡਾ ਬਾਹਰ ਜਾਊਗਾ, ਉੱਥੇ ਆ ਕੇ ਐਸ਼ ਕਰੂਗਾ।
ਨਾ ਕਿਹੜੀ ਐਸ਼ ਦੀ ਤੂੰ ਗੱਲ ਕਰਦੀ ਆ? ਬਾਹਰ ਜਾ ਕੇ ਉਹਨੂੰ ਕਿਸੇ ਨੇ ਏਸੀ ਵਾਲੇ ਦਫ਼ਤਰ 'ਚ ਬਿਠਾਉਣਾ ਆ? ਹੁਣ ਨਾ ਮੇਰੀ ਗੱਲ ਕੰਨ ਖੋਲ ਕੇ ਸੁਣ ਲਈ। ਤੈਨੂੰ ਯਾਦ ਆ ਜਦੋਂ ਜੋਤ 1 ਸਾਲ ਦਾ ਸੀ, ਮੈਂ ਆਟੋ ਚਲਾਉਂਦਾ ਹੁੰਦਾ ਸੀ, ਉਹ ਵੀ ਕਿਸੇ ਦੇ ਫੈਕਟਰੀ ਦੇ ਅੰਦਰ, ਕਿਸੇ ਦੇ ਥੱਲੇ। ਇਹ ਤਾਂ ਆਪਣਾ ਕੰਮ ਕਰ ਰਿਹਾ। ਮੇਰੇ ਨਾ ਮਨ ਤੇ ਬੜਾ ਬੋਝ ਹੁੰਦਾ ਸੀ ਵੀ ਮੈਂ ਅੱਜ ਆਟੋ ਚਲਾ ਰਿਹਾ, ਕੱਲ ਨੂੰ ਮੇਰਾ ਮੁੰਡਾ ਜਵਾਨ ਹੋਊ, ਉਹ ਵੀ ਮੇਰੇ ਵਾਂਗੂ ਆਟੋ ਤਾਂ ਨਹੀਂ ਚਲਾਊਗਾ। ਤੇ ਮੈਂ ਉਹਦੇ ਫਿਊਚਰ ਨੂੰ ਦੇਖਦੇ ਹੋਏ ਮਿਹਨਤ ਕਰਨੀ ਸ਼ੁਰੂ ਕਰਤੀ ਔਰ ਦਿਨ ਦੁੱਗਣੀ ਰਾਤ ਚੌਗਣੀ ਮਿਹਨਤ ਕਰਦਾ ਰਿਹਾ ਮੈਂ। ਫੇਰ ਜਾ ਕੇ ਆ ਏਸੀ ਵਾਲਾ ਦਫ਼ਤਰ ਬੈਠਣ ਵਾਸਤੇ ਮਿਲਿਆ। ਉਹਦੇ ਲਈ ਮੈਂ ਨਾਲ ਕੁਰਸੀ ਲਾਈ ਆ ਵੀ ਜਦੋਂ ਵੀ ਹੁੰਦਾ ਵਿਹਲਾ ਤਾਂ ਉਹ ਇੱਥੇ ਆ ਕੇ ਬੈਠੇ। ਨਾਲੇ ਉਹ ਨਾ ਮੇਰਾ ਮੁੰਡਾ ਆ, ਮੈਂ ਮਿਹਨਤ ਕੀਤੀ ਆ ਨਾ, ਉਹਨੂੰ ਵੀ ਮੈਂ ਮਿਹਨਤ ਹੀ ਸਿਖਾ ਰਿਹਾ ਆ। ਨਾਲੇ ਮੇਰੀ ਗੱਲ ਸੁਣ, ਮਾਂ ਨੂੰ ਤਾਂ ਇੱਕ ਵਕਤ ਦੀ ਰੋਟੀ ਦੀ ਫਿਕਰ ਹੁੰਦੀ ਆ ਨਾ ਵੀ ਮੇਰੇ ਪੁੱਤ ਨੇ ਰੋਟੀ ਖਾਧੀ ਕਿ ਨਹੀਂ ਖਾਧੀ। ਮੈਂ ਇੱਕ ਪਿਓ ਆ, ਮੈਨੂੰ ਉਹਦੀਆਂ ਸਾਰੀ ਜ਼ਿੰਦਗੀ ਭਰ ਦੀਆਂ ਰੋਟੀਆਂ ਦੀ ਫਿਕਰ ਆ। ਜੇ ਅੱਜ ਮੈਂ ਉਹਨੂੰ ਕੁਝ ਕਹਿਣਾ ਨਾ ਤਾਂ ਉਹਦੇ ਭਲੇ ਲਈ ਕਹਿਣਾ ਆ ਵੀ ਕੱਲ ਨੂੰ ਉਹਨੂੰ ਕੋਈ ਦਿੱਕਤ ਨਾ ਆਵੇ, ਕੱਲ ਨੂੰ ਉਹਨੂੰ ਆਪਣੀ ਔਲਾਦ ਨੂੰ ਦੱਸਣਾ ਨਾ ਪਵੇ ਵੀ ਮੇਰਾ ਪਿਓ ਮੇਰੇ ਲਈ ਕੁਝ ਕਰਕੇ ਨਹੀਂ ਗਿਆ। ਨਾਲੇ ਕੀ ਕਹਿੰਦੀ ਪਈ ਸੀ, ਲੇਬਰ ਬਣਾਤਾ? ਉਹ ਨਾ ਹੱਥ ਦਾ ਹੁਨਰ ਸਿੱਖ ਰਿਹਾ ਔਰ ਹੱਥੀ ਹੁਨਰ ਨੂੰ ਤਾਂ ਸਾਡੇ ਗੁਰੂਆਂ ਪੀਰਾਂ ਨੇ ਵੀ ਕਿਹਾ ਵੀ ਹੱਥ ਦਾ ਹੁਨਰ ਹੋਣਾ ਜ਼ਰੂਰੀ ਆ। ਤੇ ਜੇ ਉਹਨੇ ਕੱਲ ਬਾਹਰ ਜਾਣਾ ਵੀ ਆ ਨਾ, ਤਾਂ ਉਹ ਇਹੀ ਹੱਥ ਦਾ ਹੁਨਰ ਉਹਦੇ ਕੰਮ ਆਉਣਾ ਆ।
ਸਰਦਾਰ ਜੀ, ਮੈਨੂੰ ਨਹੀਂ ਸੀ ਪਤਾ ਕਿ ਤੁਸੀਂ ਉਹਦੇ ਬਾਰੇ ਇੰਨੀ ਦੂਰ ਤੱਕ ਸੋਚੀ ਬੈਠੇ ਹੋ।
ਤਾਂ ਮੰਮਾ ਦੀ ਆਵਾਜ਼ ਆ, ਮੰਮਾ ਇੱਥੇ ਕਿੱਦਾਂ ਆ ਗਏ?
ਤੇ ਮੈਂ ਤਾਂ ਬਸ ਤੁਹਾਨੂੰ ਪਤਾ ਹੀ ਆ ਮਾਂ ਦੀ ਮਮਤਾ ਦਾ।
ਅੱਜ ਮੇਰੇ ਕਰਕੇ ਬਹਿਸ ਹੋਈ ਆ ਮੰਮਾ ਨਾਲ ਪਾਪਾ ਦੀ। ਕੋਈ ਨਹੀਂ, ਇਹ ਗਲਤੀ ਨਹੀਂ ਕਰਦਾ ਹੁਣ ਮੈਂ ਅੱਗੇ।
ਲੈ, ਉਹ ਆਈ ਗਿਆ ਜੋਤ।
ਪਾਪਾ, ਮੈਂ ਨਾ ਇੰਨਾ ਕੁਛ ਤਾਂ ਸੋਚਿਆ ਹੀ ਨਹੀਂ ਸੀ ਵੀ ਤੁਸੀਂ ਮੇਰੇ ਲਈ ਇੰਨਾ ਕੁਛ ਸੋਚੀ ਬੈਠੇ।
ਪੁੱਤ, ਤਾਂ ਕੀ ਹੋ ਗਿਆ?
ਮੈਂ ਤਾਂ ਮੰਮਾ ਨੂੰ ਉਹੀ ਬੋਲਤਾ ਵੀ ਮੇਰੇ ਤੋਂ ਲੇਬਰ ਕਰਾਈ ਜਾਂਦੇ ਆ ਸਾਰਾ ਦਿਨ।
ਨਹੀਂ ਨਹੀਂ ਪੁੱਤ, ਇੱਕ ਬਾਪ ਨਾ ਆਪਣੇ ਪੁੱਤ ਨੂੰ ਆਪਣੇ ਤੋਂ ਅੱਗੇ ਜਾਂਦਾ ਦੇਖਣਾ ਚਾਹੁੰਦਾ ਆ, ਤੇ ਮੈਂ ਵੀ ਉਹੀ ਚੀਜ਼ ਸੋਚਦਾ ਵੀ ਜਿੰਨੀ ਕੁ ਤਰੱਕੀ ਮੈਂ ਕੀਤੀ ਹੈ ਨਾ, ਤੂੰ ਦੁੱਗਣੀ ਚੌਗਣੀ ਤਰੱਕੀ ਕਰੇਂਗਾ।
ਕੰਮ ਹੀ ਕਰਨਾ ਵਾ, ਲੇਬਰ ਨਹੀਂ ਸੀ ਉਹ ਪੁੱਤ, ਮੈਂ ਹੀ ਗਲਤ ਸੀ।
ਹੂੰ।
ਮੈਨੂੰ ਨਹੀਂ ਸੀ ਪਤਾ ਕਿ ਪਾਪਾ ਤੇਰੇ ਬਾਰੇ ਇੰਨਾ ਕੁਝ ਸੋਚਦੇ ਪਏ ਆ।
ਮੰਨਿਆ ਕਿ ਮਾਵਾਂ ਠੰਡੀਆਂ ਛਾਵਾਂ ਹੁੰਦੀਆਂ ਨੇ, ਪਰ ਪਿਓ ਦਾ ਰੁਤਬਾ ਵੀ ਕਿਸੇ ਨਾਲੋਂ ਘੱਟ ਨਹੀਂ ਹੁੰਦਾ। ਉਹ ਹੁੰਦਾ ਜ਼ਰੂਰ ਨਿੰਮ ਦੇ ਦਰਖਤ ਵਰਗਾ ਹੈ, ਜਿਸ ਦੇ ਪੱਤੇ ਵੀ ਕੌੜੇ ਹੁੰਦੇ ਨੇ, ਪਰ ਛਾਂ ਬੜੀ ਮਿੱਠੀ ਹੁੰਦੀ ਹੈ। ਜਿਉਂਦੇ ਜੀ ਆਪਣੇ ਬਾਪ ਦੀ ਕਦਰ ਕਰਿਆ ਕਰੋ, ਜਾਂ ਉਹਨਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਸਿਰ ਤੇ ਬਾਪ ਦਾ ਸਾਇਆ ਨਹੀਂ। ਕੋਈ ਘਾਟ ਪੂਰੀ ਕਰ ਸਕਿਆ ਬਾਪ ਦੀ? ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ। ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ ਕਿ ਤੁਸੀਂ ਸਾਡਾ ਸਹਿਯੋਗ ਦਿੰਦੇ ਰਹੋਗੇ ਤੇ ਅਸੀਂ ਇੱਦਾਂ ਦੀਆਂ ਹੀ ਵਧੀਆ ਵੀਡੀਓਜ਼ ਤੁਹਾਡੇ ਅੱਗੇ ਪੇਸ਼ ਕਰਦੇ ਰਵਾਂਗੇ। ਬਹੁਤ ਬਹੁਤ ਧੰਨਵਾਦ। ਬਹੁਤ ਬਹੁਤ।